ਹੁਣ ਦਿੱਲੀ ਦੇ ਵਿੱਚ ਆਤਿਸ਼ੀ ਦੀ ਸਰਕਾਰ ਬਣ ਚੁੱਕੀ ਹੈ। ਪੰਜਾਬ ਕੈਬਨਿਟ ਮੰਤਰੀ ਅਨਮੋਲ ਗਗਨ ਦਾ ਬਿਆਨ ਆਇਆ ਹੈ। ਉਹਨਾਂ ਨੇ ਆਪ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਆਪ ਦੇ ਸੀਨੀਅਰ ਆਗੂ ਨੀਲ ਗਰਗ ਦੇ ਵੱਲੋਂ ਵੀ ਬਿਆਨ ਆਇਆ ਹੈ।
ਵੱਡੇ ਵੱਡੇ ਨੇਤਾਵਾਂ ਨੇ, ਚਾਹੇ ਨਰਿੰਦਰ ਮੋਦੀ ਜੀ ਹੋਣ, ਅਮਿਤ ਸ਼ਾਹ ਜੀ ਹੋਣ, ਇਹ ਪਿਛਲੇ ਲਗਾਤਾਰ 2.5 ਸਾਲਾਂ ਤੋਂ ਇਦਾਂ ਦੀਆਂ ਸਾਜ਼ਿਸ਼ਾਂ ਕਰ ਰਹੇ ਸੀ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਬਦਨਾਮ ਕੀਤਾ ਜਾ ਸਕੇ, ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਤੋੜਿਆ ਜਾ ਸਕੇ। ਇਸੇ ਕਰਕੇ ਇਹਨਾਂ ਨੇ ਇੱਕ ਸ਼ਰਾਬ ਘੁਟਾਲੇ ਦੇ ਨਾਂ ਦੇ ਉੱਤੇ ਝੂਠੇ ਮੁਕੱਦਮੇ ਜਿਹੜੇ ਆ ਉਹ ਦਰਜ ਸਾਡੇ ਲੀਡਰਾਂ ਦੇ ਉੱਤੇ ਕੀਤੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ। ਤੇ ਇਹ ਚਾਹੁੰਦੇ ਸੀ ਕਿ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਦੇ ਵਿੱਚ ਹੀ ਜਾਣੇ ਆਪਣਾ ਅਸਤੀਫਾ ਦੇ ਦੇਣ ਤੇ ਆਮ ਆਦਮੀ ਪਾਰਟੀ ਨੂੰ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੋੜ ਸਕੀਏ, ਜਿੱਦਾਂ ਪਿਛਲੇ 10 ਸਾਲਾਂ ਦੇ ਵਿੱਚ 6-7 ਸਰਕਾਰਾਂ ਜਿਹੜੀ ਹੈ ਬੀਜੇਪੀ ਨੇ ਤੋੜੀਆਂ ਨੇ। ਪਰ ਅਰਵਿੰਦ ਜੀ ਨੇ ਉੱਤੇ ਅਸਤੀਫਾ ਨਹੀਂ ਦਿੱਤਾ। ਔਰ ਜਦੋਂ ਪਿਛਲੇ 2.5 ਸਾਲਾਂ ਦੀ ਮੁਸ਼ੱਕਤ ਤੋਂ ਬਾਅਦ ਵੀ, ਸਾਜ਼ਿਸ਼ਾਂ ਤੋਂ ਬਾਅਦ ਵੀ ਔਰ ਈਡੀ ਅਤੇ ਸੀਬੀਆਈ ਦੀਆਂ ਸੇਵਾਵਾਂ ਲੈਣ ਤੋਂ ਬਾਅਦ ਵੀ ਬੀਜੇਪੀ ਜਦੋਂ ਕੋਈ ਸਬੂਤ ਪੇਸ਼ ਨਹੀਂ ਕਰ ਸਕੀ, ਹਾਲਾਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੀਐਮਐਲਏ ਐਕਟ ਦੇ ਵਿੱਚ ਜ਼ਮਾਨਤ ਮਿਲਣੀ ਬਹੁਤ ਮੁਸ਼ਕਲ ਹੁੰਦੀ ਹੈ ਤੇ ਸੁਪਰੀਮ ਕੋਰਟ ਜੋ ਕਰ ਸਕਦੀ ਸੀ ਉਹਨਾਂ ਨੇ ਉਸ ਦੇ ਵਿੱਚ ਜ਼ਮਾਨਤ ਦਿੱਤੀ। ਪਰ ਅਰਵਿੰਦ ਜੀ ਨੇ ਫੈਸਲਾ ਕੀਤਾ ਕਿ ਸੁਪਰੀਮ ਕੋਰਟ ਜੋ ਮੈਨੂੰ ਰਿਲੀਫ ਦੇ ਸਕਦੀ ਸੀ ਉਹਨੇ ਦਿੱਤੀ, ਲੇਕਿਨ ਕਿਉਂਕਿ ਮੈਨੂੰ ਦਿੱਲੀ ਦੀ ਜਨਤਾ ਨੇ ਚੁਣਿਆ ਹੈਗਾ ਔਰ ਉਹਨਾਂ ਦੇ ਮਨ ਨੂੰ ਬੜੀ ਠੇਸ ਪਹੁੰਚੀ ਹੈ ਕਿ ਬੀਜੇਪੀ ਨੇ ਉਹਨਾਂ ਨੂੰ ਚੋਰ ਕਿਹਾ ਹੈ, ਭ੍ਰਿਸ਼ਟਾਚਾਰੀ ਕਿਹਾ ਹੈ, ਸੋ ਇਸ ਕਰਕੇ ਉਹ ਇੱਕ ਅਗਨੀ ਪ੍ਰੀਖਿਆ ਦੇਣਾ ਚਾਹੁੰਦੇ ਆ ਤੇ ਉਹ ਚਾਹੁੰਦੇ ਹੈਗੇ ਕਿ ਦਿੱਲੀ ਦੀ ਉਹ ਅਸਤੀਫਾ ਦੇਣ ਤੇ ਦਿੱਲੀ ਦੀ ਜਨਤਾ ਉਹਨਾਂ ਨੂੰ ਦੁਬਾਰਾ ਚੁਣੇ। ਜਦੋਂ ਦਿੱਲੀ ਦੀ ਜਨਤਾ ਉਹਨਾਂ ਨੂੰ ਦੁਬਾਰਾ ਚੁਣੇਗੀ ਤਾਂ ਹੀ ਉਹ ਕੁਰਸੀ ਦੇ ਉੱਤੇ ਬੈਠਣਗੇ। ਇਸੇ ਕਰਕੇ ਇਹਨਾਂ ਪਰਿਸਥਿਤੀਆਂ ਦੇ ਵਿੱਚ ਅੱਜ ਦਿੱਲੀ ਦੇ ਐਮਐਲਏ ਦੀ ਮੀਟਿੰਗ ਹੋਈ ਔਰ ਮੀਟਿੰਗ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜੇ ਆਤਿਸ਼ੀ ਜੀ ਨੂੰ ਅਗਲਾ ਮੁੱਖ ਮੰਤਰੀ ਚੁਣਿਆ ਗਿਆ।
ਕੀ ਕਹੋਗੇ ਸਰ, ਆਤਿਸ਼ੀ ਜੀ ਦੇ ਕੰਮਕਾਜ ਨੂੰ ਲੈ ਕੇ ਅੱਗੇ ਕਿਸ ਤਰ੍ਹਾਂ ਦੇ ਨਾਲ ਸਰਕਾਰ ਜਿਹੜੀ ਹੈਗੀ ਹੈ, ਕੀ ਕਹਿ ਸਕਦੇ ਹੋ?
ਦੇਖੋ, ਆਤਿਸ਼ੀ ਜੀ ਪਾਰਟੀ ਦੇ ਕਰਮਕੰਠ ਵੋਲੰਟੀਅਰ ਹੈਗੇ ਆ, ਪਹਿਲੇ ਦਿਨ ਤੋਂ ਪਾਰਟੀ ਦੇ ਨਾਲ ਜੁੜੇ ਹੋਏ ਆ, ਉਹਨਾਂ ਨਾਲ ਅਰਵਿੰਦ ਜੀ ਦੀ ਲੀਗੇਸੀ ਵੀ ਹੈਗੀ ਹੈ। ਔਰ ਖਾਸ ਕਰਕੇ ਬੀਜੇਪੀ ਕਿਉਂ ਸਰਕਾਰ ਨੂੰ ਤੋੜਨਾ ਚਾਹੁੰਦੀ ਸੀ, ਮੈਂ ਉਹ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ ਹਾਂ, ਕਿਉਂਕਿ ਦਿੱਲੀ ਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜਿਸ ਤਰੀਕੇ ਨਾਲ ਬੱਚਿਆਂ ਲਈ ਚੰਗੇ ਸਕੂਲ ਬਣਾਏ, ਠੀਕ ਹੈ, ਚੰਗੇ ਹਸਪਤਾਲ ਬਣਾਏ, ਬਿਜਲੀ 300 ਯੂਨਿਟ ਫ੍ਰੀ ਦਿੱਤਾ, ਪਾਣੀ ਫ੍ਰੀ ਦਿੱਤਾ, ਮਹਿਲਾਵਾਂ ਨੂੰ ਸਫ਼ਰ ਫ੍ਰੀ ਦਿੱਤਾ ਤੇ ਬਜ਼ੁਰਗਾਂ ਵਾਸਤੇ ਤੀਰਥ ਯਾਤਰਾ ਫ੍ਰੀ ਕਰਵਾਈ, ਤਾਂ ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਸੀ ਉੱਥੇ ਲੋਕ ਸਵਾਲ ਕਰਦੇ ਸੀ ਉਹਨਾਂ ਨੂੰ ਕਿ ਜੇ ਅਰਵਿੰਦ ਕੇਜਰੀਵਾਲ ਇਹ ਚੀਜ਼ਾਂ ਦਿੱਲੀ 'ਚ ਦੇ ਸਕਦਾ ਹੈ, ਤੁਸੀਂ ਇੱਥੇ ਕਿਉਂ ਨਹੀਂ ਦੇ ਸਕਦੇ? ਸੋ ਇਸੇ ਕਰਕੇ ਉਹਨਾਂ ਦੀ ਮਨਸ਼ਾ ਹੈ ਕਿ ਦਿੱਲੀ ਦੀ ਸਰਕਾਰ ਨੂੰ ਤੋੜਿਆ ਜਾਵੇ ਔਰ ਲਗਾਤਾਰ ਉਹ ਪ੍ਰੈਸ਼ਰ ਵੀ ਪਾਉਂਦੇ ਰਹੇ। ਉਹ ਅੱਗੇ ਤੋਂ ਵੀ ਇਹੋ ਜਿਹੀ ਬੀਜੇਪੀ ਕੋਸ਼ਿਸ਼ ਕਰੇਗੀ ਕਿ ਜਿਹੜੀਆਂ ਸਹੂਲਤਾਂ ਦਿੱਲੀ ਦੇ ਲੋਕਾਂ ਨੂੰ ਮਿਲਦੀਆਂ ਨੇ ਉਹ ਦਿੱਲੀ ਦੇ ਲੋਕਾਂ ਨੂੰ ਨਾ ਫ੍ਰੀ ਪਾਣੀ ਮਿਲੇ, ਨਾ ਫ੍ਰੀ ਬਿਜਲੀ ਮਿਲੇ, ਨਾ ਚੰਗੇ ਸਕੂਲ ਮਿਲਣ, ਨਾ ਚੰਗੇ ਹਸਪਤਾਲ ਮਿਲਣ। ਪਰ ਕਿਉਂਕਿ ਆਤਿਸ਼ੀ ਜੀ ਜਿਹੜੇ ਅਰਵਿੰਦ ਜੀ ਦੇ ਸਿਪਾਹੀ ਨੇ, ਇਹਨਾਂ ਜਿਹੜੀਆਂ ਸਹੂਲਤਾਂ ਨੂੰ ਲਗਾਤਾਰ ਉਹ ਜਾਰੀ ਰੱਖਣਗੇ। ਔਰ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਜਿਹੜਾ ਅੱਜ ਮਾਡਲ ਦਿੱਲੀ ਦਾ, ਖਾਸ ਕਰਕੇ ਸਿੱਖਿਆ ਮਾਡਲ ਹੈ, ਪੂਰੀ ਦੁਨੀਆ ਦੇ ਵਿੱਚ ਪਾਪੂਲਰ ਹੋਇਆ ਹੈ, ਉਹਦੇ ਲਈ ਲਗਾਤਾਰ 10 ਸਾਲ ਆਤਿਸ਼ੀ ਜੀ ਨੇ ਵੀ ਮਿਹਨਤ ਕੀਤੀ।